Fatehgarhsahib ਪੁਲਿਸ ਦੇ ਵੱਲੋਂ ਜਾਅਲੀ ਟਰੈਵਲ ਏਜੰਟਾਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਹੈ। ਇਸ ਕਾਰਵਾਈ ਦੇ ਦੌਰਾਨ ਏਜੰਟਾਂ ਦੇ ਖਿਲਾਫ ਨਕੇਲ ਕੱਸਦਿਆਂ ਹੋਇਆਂ ਪੈਂਤੀ ਮਾਮਲੇ ਦਰਜ ਕੀਤੇ ਗਏ ਹਨ ਅਤੇ ਉਹਨਾਂ ਵਿੱਚੋਂ ਪੱਚੀ ਟਰੈਵਲ ਏਜੰਟਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ। ਇਸ ਮੌਕੇ ਤੇ ਡੀਐਸਪੀ ਨਿਖਿਲ ਗਰਗ ਨੇ ਬਹੁਤ ਵੱਡੀ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਕੀ ਕੁਝ ਕਿਹਾ ਹੈ, ਤੁਸੀਂ ਆਪ ਹੀ ਦੇਖੋ ਤੇ ਸੁਣੋ।
ਡੀਜੀਪੀ punjab ਅਤੇ ਐਸਐਸਪੀ fatehgarhsahib ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿੰਨੇ ਵੀ ਉਰੇ ਇਮੀਗ੍ਰੇਸ਼ਨ ਸੈਂਟਰ ਨੇ fatehgarhsahib ਜ਼ਿਲ੍ਹੇ 'ਚ, ਇਹਨਾਂ ਦੀ ਚੈਕਿੰਗ ਕੀਤੀ ਗਈ ਸੀ। ਇਹਨਾਂ ਦੇ ਸਾਰੇ ਡਾਕੂਮੈਂਟਸ ਉੱਥੇ ਚੈੱਕ ਕੀਤੇ ਗਏ ਗਏ ਸਨ ਅਤੇ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਪਿਛਲੇ ਕੁਝ ਸਮੇਂ ਵਿੱਚ ਅਸੀਂ ਨੀਅਰ ਅਬਾਊਟ ਪੈਂਤੀ ਮੁਕੱਦਮੇ ਦਰਜ ਕੀਤੇ ਹਨ ਜਿਹੜੇ ਫੇਕ ਟਰੈਵਲ ਏਜੰਟ ਸੀ ਅਤੇ ਉਹਨਾਂ ਦੇ ਅੰਦਰੋਂ ਅਸੀਂ ਪੱਚੀ ਤੋਂ ਵੱਧ ਬੰਦੇ ਅਰੈਸਟ ਕਰ ਚੁੱਕੇ ਹਾਂ ਅਤੇ ਕੁਝ ਦਸ ਕੁ ਬੰਦੇ ਇਹਨਾਂ 'ਚੋਂ ਵਿਦੇਸ਼ ਵੀ ਭੱਜੇ ਹੋਏ ਹਨ, ਜਿਨ੍ਹਾਂ ਦੀ ਅਸੀਂ ਐਲ ਓ ਸੀ ਖੁਲਵਾ ਚੁੱਕੇ ਹਾਂ ਅਤੇ ਜਿੰਨੇ ਹਜੇ ਪੈਂਡਿੰਗ ਬੰਦੇ ਨੇ ਉਹ ਵੀ ਅਸੀਂ ਜਲਦੀ ਹੀ ਅਰੈਸਟ ਕਰਾਂਗੇ। ਇੱਕ ਸਾਡੇ ਗੱਲ ਇੱਕ ਇਹ ਚੀਜ਼ ਨੋਟਿਸ 'ਚ ਆਈ ਹੈ ਕਿ ਜਿੰਨੇ ਅਸੀਂ ਬੰਦੇ ਅਰੈਸਟ ਕੀਤੇ ਹਨ, ਇਹਨਾਂ ਵਿੱਚੋਂ ਮੋਸਟਲੀਆਂ ਕੋਲੇ ਲਾਇਸੈਂਸ ਨਹੀਂ ਸੀਗਾ। ਤਾਂ ਮੇਰੀ ਲੋਕਾਂ ਅੱਗੇ ਇਹੀ ਬੇਨਤੀ ਕੀਤੀ ਜਾਂਦੀ ਹੈ ਕਿ ਜਦੋਂ ਵੀ ਉਹਨਾਂ ਨੇ ਕਿਸੇ ਤੋਂ ਕੋਈ ਗਾਈਡੈਂਸ ਲੈਣੀ ਹੈ ਜਾਂ ਬਾਹਰ ਜਾਣਾ ਹੈ, ਜਿਹੜੇ ਜਿਹੜੇ ਸਰਕਾਰ ਵੱਲੋਂ ਸਰਟੀਫਾਈਡ ਇਮੀਗ੍ਰੇਸ਼ਨ ਸੈਂਟਰਸ ਨੇ, ਉਹਨਾਂ ਨਾਲ ਹੀ ਤਾਲਮੇਲ ਕੀਤਾ ਜਾਵੇ ਜੀ।
ਹੋਰ ਕਿੰਨੇ ਕੁ ਦਰਖਾਸਤਾਂ ਆਈਆਂ ਜੀ ਆਪਣੇ ਖਿਲਾਫ?
ਉਹ ਹਜੇ ਅਸੀਂ ਚੈੱਕ ਕਰ ਰਹੇ ਹਾਂ, ਬਟ ਜਿੰਨੇ ਵੀ ਦਰਖਾਸਤ ਹੋਣਗੇ ਅਸੀਂ ਜਲਦੀ ਜਲਦੀ ਉਹਨਾਂ 'ਤੇ ਕਾਰਵਾਈ ਕਰਕੇ ਜਲਦੀ ਪਰਚੇ ਦਰਜ ਕੀਤੇ ਜਾਣਗੇ ਜੀ। ਜਿਨ੍ਹਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ, ਦੇਖੋ ਸਭ ਤੋਂ ਵੱਧ ਜੀ fatehgarhsahib, Mohali, Chandigarh area ਦੇ ਨੇ ਅਤੇ ਇਹਨਾਂ ਵਿੱਚੋਂ ਕੁਛ ਪਟਿਆਲਾ, ਅੰਬਾਲਾ ਅਤੇ ਦਿੱਲੀ ਦੇ ਵੀ ਹੈ ਅਤੇ ਸਾਡੇ ਕੋਲ ਇੱਕ ਕੇਸ ਤਾਮਿਲਨਾਡੂ ਦਾ ਵੀ ਆਇਆ ਹੈ ਕਿ ਉੱਥੇ ਕੋਈ ਇਮੀਗ੍ਰੇਸ਼ਨ ਏਜੰਸੀ ਸੀ ਜਿੱਥੇ ਮਤਲਬ ਬੱਚੇ ਨੇ ਪੈਸੇ ਦਿੱਤੇ ਅਤੇ ਉਹ ਉਹਨਾਂ ਨੂੰ ਧੋਖਾਧੜੀ ਹੋਈ ਹੈ ਜੀ।
Aone punjabi Tv ਦੇ ਲਈ fatehgarhsahib ਤੋਂ ਸਾਹਿਬ ਮੜਕਨ ਦੀ ਖਾਸ ਰਿਪੋਰਟ। fatehgarhsahib ਪੁਲਿਸ ਦੇ ਵੱਲੋਂ ਜਾਅਲੀ ਟਰੈਵਲ ਏਜੰਟਾਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਹੈ। ਇਸ ਕਾਰਵਾਈ ਦੇ ਦੌਰਾਨ ਏਜੰਟਾਂ ਦੇ ਖਿਲਾਫ ਨਕੇਲ ਕੱਸਦਿਆਂ ਹੋਇਆਂ ਪੈਂਤੀ ਮਾਮਲੇ ਦਰਜ ਕੀਤੇ ਗਏ ਹਨ ਅਤੇ ਉਹਨਾਂ ਵਿੱਚੋਂ ਪੱਚੀ ਟਰੈਵਲ ਏਜੰਟਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ। ਇਸ ਮੌਕੇ ਤੇ ਡੀਐਸਪੀ ਨਿਖਿਲ ਗਰਗ ਨੇ ਬਹੁਤ ਵੱਡੀ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਕੀ ਕੁਝ ਕਿਹਾ ਹੈ, ਤੁਸੀਂ ਆਪ ਹੀ ਦੇਖੋ ਤੇ ਸੁਣੋ।
ਡੀਜੀਪੀ punjab ਅਤੇ ਐਸਐਸਪੀ fatehgarhsahib ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿੰਨੇ ਵੀ ਉਰੇ ਇਮੀਗ੍ਰੇਸ਼ਨ ਸੈਂਟਰ ਨੇ fatehgarhsahib ਜ਼ਿਲ੍ਹੇ 'ਚ, ਇਹਨਾਂ ਦੀ ਚੈਕਿੰਗ ਕੀਤੀ ਗਈ ਸੀ। ਇਹਨਾਂ ਦੇ ਸਾਰੇ ਡਾਕੂਮੈਂਟਸ ਉੱਥੇ ਚੈੱਕ ਕੀਤੇ ਗਏ ਗਏ ਸਨ ਅਤੇ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਪਿਛਲੇ ਕੁਝ ਸਮੇਂ ਵਿੱਚ ਅਸੀਂ ਨੀਅਰ ਅਬਾਊਟ ਪੈਂਤੀ ਮੁਕੱਦਮੇ ਦਰਜ ਕੀਤੇ ਹਨ ਜਿਹੜੇ ਫੇਕ ਟਰੈਵਲ ਏਜੰਟ ਸੀ ਅਤੇ ਉਹਨਾਂ ਦੇ ਅੰਦਰੋਂ ਅਸੀਂ ਪੱਚੀ ਤੋਂ ਵੱਧ ਬੰਦੇ ਅਰੈਸਟ ਕਰ ਚੁੱਕੇ ਹਾਂ ਅਤੇ ਕੁਝ ਦਸ ਕੁ ਬੰਦੇ ਇਹਨਾਂ 'ਚੋਂ ਵਿਦੇਸ਼ ਵੀ ਭੱਜੇ ਹੋਏ ਹਨ, ਜਿਨ੍ਹਾਂ ਦੀ ਅਸੀਂ ਐਲ ਓ ਸੀ ਖੁਲਵਾ ਚੁੱਕੇ ਹਾਂ ਅਤੇ ਜਿੰਨੇ ਹਜੇ ਪੈਂਡਿੰਗ ਬੰਦੇ ਨੇ ਉਹ ਵੀ ਅਸੀਂ ਜਲਦੀ ਹੀ ਅਰੈਸਟ ਕਰਾਂਗੇ। ਇੱਕ ਸਾਡੇ ਗੱਲ ਇੱਕ ਇਹ ਚੀਜ਼ ਨੋਟਿਸ 'ਚ ਆਈ ਹੈ ਕਿ ਜਿੰਨੇ ਅਸੀਂ ਬੰਦੇ ਅਰੈਸਟ ਕੀਤੇ ਹਨ, ਇਹਨਾਂ ਵਿੱਚੋਂ ਮੋਸਟਲੀਆਂ ਕੋਲੇ ਲਾਇਸੈਂਸ ਨਹੀਂ ਸੀਗਾ। ਤਾਂ ਮੇਰੀ ਲੋਕਾਂ ਅੱਗੇ ਇਹੀ ਬੇਨਤੀ ਕੀਤੀ ਜਾਂਦੀ ਹੈ ਕਿ ਜਦੋਂ ਵੀ ਉਹਨਾਂ ਨੇ ਕਿਸੇ ਤੋਂ ਕੋਈ ਗਾਈਡੈਂਸ ਲੈਣੀ ਹੈ ਜਾਂ ਬਾਹਰ ਜਾਣਾ ਹੈ, ਜਿਹੜੇ ਜਿਹੜੇ ਸਰਕਾਰ ਵੱਲੋਂ ਸਰਟੀਫਾਈਡ ਇਮੀਗ੍ਰੇਸ਼ਨ ਸੈਂਟਰਸ ਨੇ, ਉਹਨਾਂ ਨਾਲ ਹੀ ਤਾਲਮੇਲ ਕੀਤਾ ਜਾਵੇ ਜੀ।
ਹੋਰ ਕਿੰਨੇ ਕੁ ਦਰਖਾਸਤਾਂ ਆਈਆਂ ਜੀ ਆਪਣੇ ਖਿਲਾਫ?
ਉਹ ਹਜੇ ਅਸੀਂ ਚੈੱਕ ਕਰ ਰਹੇ ਹਾਂ, ਬਟ ਜਿੰਨੇ ਵੀ ਦਰਖਾਸਤ ਹੋਣਗੇ ਅਸੀਂ ਜਲਦੀ ਜਲਦੀ ਉਹਨਾਂ 'ਤੇ ਕਾਰਵਾਈ ਕਰਕੇ ਜਲਦੀ ਪਰਚੇ ਦਰਜ ਕੀਤੇ ਜਾਣਗੇ ਜੀ।
ਜਿਨ੍ਹਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ, ਦੇਖੋ, ਸਭ ਤੋਂ ਵੱਧ ਇਹ ਫਤਿਹਗੜ੍ਹ ਸਾਹਿਬ, ਮੋਹਾਲੀ, ਚੰਡੀਗੜ੍ਹ ਏਰੀਆ ਦੇ ਨੇ ਅਤੇ ਇਹਨਾਂ ਵਿੱਚੋਂ ਕੁਝ ਪਟਿਆਲਾ, ਅੰਬਾਲਾ ਤੇ ਦਿੱਲੀ ਦੇ ਵੀ ਹੈ ਤੇ ਸਾਡੇ ਕੋਲ ਇੱਕ ਕੇਸ ਤਮਿਲਨਾਡੂ ਦਾ ਵੀ ਆਇਆ ਹੈ ਕਿ ਉੱਥੇ ਕੋਈ ਇਮੀਗ੍ਰੇਸ਼ਨ ਏਜੰਸੀ ਸੀ ਜਿੱਥੇ ਮਤਲਬ ਬੱਚੇ ਨੇ ਪੈਸੇ ਦਿੱਤੇ ਅਤੇ ਉਹ ਉਹਨਾਂ ਨੂੰ ਧੋਖਾਧੜੀ ਹੋਈ ਹੈ ਜੀ।
Aone punjabi tv ਦੇ ਲਈ ਫਤਿਹਗੜ੍ਹ ਸਾਹਿਬ ਤੋਂ ਸਾਹਿਬ ਮੜਕਨ ਦੀ ਖਾਸ ਰਿਪੋਰਟ।